ਕਾਫੀ ਮੈਸੇਜ ਆ ਰਹੇ ਸੀ ਕਿ ਦੀ ਅਸੀਂ ਪ੍ਰਿੰਟ ਸੂਟ ਤਾਂ ਬਾਏ ਕਰ ਲਏ, ਬਟ ਇਹਨਾਂ ਨੂੰ ਸਟਿਚਿੰਗ ਦਾ ਆਈਡੀਆਸ ਜ਼ਰੂਰ ਦਿਓ ਕਿ ਤਾਂ ਅਸੀਂ ਸਾਡੇ ਸੂਟ ਜਿਹੜੇ ਉਹ ਡਿਜ਼ਾਈਨਰ ਪੀਸ ਬਣ ਸਕਣ। ਲੋ ਆਪਾਂ ਅੱਜ ਬਹੁਤ ਸੋਹਣੇ ਡਿਜ਼ਾਈਨਸ ਲੈ ਕੇ ਆਏ ਹਾਂ। ਇਹ ਪਾਕਿਸਤਾਨੀ ਸਟਾਈਲਸ ਦੇ ਵਿੱਚ ਇੱਕ ਤਾਂ ਇਹ ਬਹੁਤ ਸੋਹਣਾ ਕੰਫਰਟੇਬਲਸ ਹੁੰਦੇ ਨੇ, ਜਿਵੇਂ ਕਿ ਸਮਰ ਦੇ ਵਿੱਚ ਤੁਸੀਂ ਇਹਨਾਂ ਨੂੰ ਈਜ਼ੀਲੀ ਵੇਅਰ ਕਰ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਦੂਸਰਾ, ਜੇ ਪ੍ਰਿੰਟ ਸੂਟ ਹੈਗੇ ਤਾਂ ਸਿਰਫ ਲੈਸਾਂ ਦੇ ਨਾਲ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਕਰਨੀ ਹੈਗੀ ਹੈ। ਸਪੈਸ਼ਲ ਇਹਦੇ ਵਿੱਚ ਸਲੀਵਸ ਆਉਂਦੀਆਂ ਨੇ ਤੇ ਨੈਕ ਲਾਈਨ ਆਉਂਦੀ ਆ, ਤਾਂ ਜਾਂ ਫਿਰ ਫਰੰਟ ਤੇ ਤੁਸੀਂ ਲੈਸਾਂ ਨੂੰ ਅਟੈਚ ਕਰਕੇ ਵੀ ਇਹਨਾਂ ਨੂੰ ਡਿਜ਼ਾਈਨਰ ਪੀਸ ਬਣਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਡਿਫਰੈਂਟ ਸਟਾਈਲ ਦੇ ਵਿੱਚ ਬਣ ਜਾਂਦੇ ਨੇ। ਇਸ ਤਰ੍ਹਾਂ ਕੁਝ ਚਾਕਸ ਵੀ ਬਣਾ ਸਕਦੇ ਹੋ, ਬਹੁਤ ਪਿਆਰੇ ਲੱਗਦੇ ਨੇ। ਇੱਦਾਂ ਜੇਕਰ ਤੁਸੀਂ ਸਿੰਪਲ ਸੂਟਾਂ ਨੂੰ ਵੀ ਡਿਜ਼ਾਈਨ ਕਰਦੇ ਆ ਤਾਂ ਸੂਟ ਤੁਹਾਡੇ ਬਹੁਤ ਜ਼ਿਆਦਾ ਸੋਹਣੇ ਲੱਗ ਜਾਂਦੇ ਨੇ। ਤਾਂ ਕਾਫੀ ਜ਼ਿਆਦਾ ਡਿਜ਼ਾਈਨਸ ਆਪਾਂ ਐਡ ਕੀਤੇ ਨੇ, ਕੋਈ ਵੀ ਇਹਨਾਂ ਵਿੱਚੋਂ ਤੁਸੀਂ ਡਿਜ਼ਾਈਨ ਬਣਾ ਸਕਦੇ ਹੋ। ਸਾਰੇ ਹੀ ਨਿਊ ਡਿਜ਼ਾਈਨਸ ਹੈਗੇ ਨੇ ਐਂਡ ਪਾਕਿਸਤਾਨੀ ਸਟਾਈਲਸ ਦੇ ਵਿੱਚ ਹੈਗੇ ਨੇ। ਜੇਕਰ ਤੁਸੀਂ ਸੂਟ ਇਸ ਤਰ੍ਹਾਂ ਦਾ ਵੇਅਰ ਕਰਨਾ ਜ਼ਿਆਦਾ ਸ਼ੌਕੀਨ ਹੈਗੇ ਹੋ ਤਾਂ ਤੁਸੀਂ ਇਹ ਸਾਡੇ ਤੋਂ ਵੀ ਸਟਿਚਿੰਗ ਕਰਵਾ ਸਕਦੇ ਹੋ, ਬਟ ਬਹੁਤ ਈਜ਼ੀਲੀ ਹੁੰਦੀ ਹੈ। ਜੇਕਰ ਤੁਸੀਂ ਆਪ ਸਟਿਚ ਕਰਦੇ ਹੋ ਤਾਂ ਇਹ ਤੁਸੀਂ ਡਿਜ਼ਾਈਨ ਦਿਖਾ ਕੇ ਵੀ ਸਟਿਚ ਕਰਦੇ ਹੋ, ਬਹੁਤ ਜ਼ਿਆਦਾ ਸੋਹਣੇ ਲੱਗ ਜਾਣਗੇ। ਤਾਂ ਇਦਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।